ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਖੀਰੇ ਦਾ ਜੂਸ, ਜਿਹਦੇ ਵਾਸਤੇ ਅਸੀਂ ਆਹ ਦੇਖੋ ਖੀਰਾ ਛਿੱਲ ਕੇ ਕੱਟ ਲਿਆ ਤੇ ਇਹਦੇ ਵਿੱਚ ਇੱਕ ਨਿੰਬੂ ਲਿਆ, ਇਹਦਾ ਜੂਸ ਕੱਢਾਂਗੇ ਤੇ ਇਹ ਪੁਦੀਨਾ। ਇਹਨੂੰ ਅਸੀਂ ਗ੍ਰਾਈਂਡਰ ਦੇ ਵਿੱਚ ਪਾ ਲਵਾਂਗੇ। ਇਹਦੇ ਵਿੱਚ ਅਸੀਂ ਹੁਣ ਪਾ ਲਵਾਂਗੇ ਆ ਲੈਮਨ ਦਾ ਜੂਸ, ਰੋਸਟਡ ਜੀਰਾ, ਕਾਲਾ ਨਮਕ, ਪਿੰਕ ਨਮਕ, ਕਾਲੀ ਮਿਰਚ, ਤੇ ਦੋ ਗਲਾਸ ਦੇ ਵਿੱਚ ਛੋਟੇ ਜਿਹੇ ਦੋ ਚਮਚ ਅਸੀਂ ਚੀਨੀ ਵੀ ਪਾਵਾਂਗੇ। ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈਗੇ ਆ, ਉਹਨਾਂ ਨੂੰ ਚੀਨੀ ਪਾਉਣ ਦੀ ਜ਼ਰੂਰਤ ਨਹੀਂ, ਤੇ ਦੋਵੇਂ ਤਰ੍ਹਾਂ ਹੀ ਬਣ ਸਕਦਾ, ਭਾਵੇਂ ਆਪਾਂ ਚੀਨੀ ਪਾ ਲਈਏ ਤੇ ਭਾਵੇਂ ਆਪਾਂ ਨਾ ਪਾਈਏ, ਕੋਈ ਫਰਕ ਨਹੀਂ ਪੈਂਦਾ। ਥੋੜਾ ਜਿਹਾ ਅਸੀਂ ਪਾਣੀ ਪਾਵਾਂਗੇ। ਲੋ ਜੀ, ਹੁਣ ਸਾਡਾ ਖੀਰੇ ਦਾ ਡਰਿੰਕ ਖੀਰੇ ਵਾਲੀ ਜਿਹੜੀ ਆ ਬਣ ਕੇ ਤਿਆਰ ਹੋ ਗਈ ਆ। ਇਹਨਾਂ ਨੂੰ ਬਹੁਤ ਜ਼ਿਆਦਾ ਇਹਦੇ ਵਿੱਚ ਕਰਦੇ, ਇਹਨੂੰ ਛਾਨਣਾ ਨਹੀਂ ਅਸੀਂ, ਇਸ ਤਰ੍ਹਾਂ ਮੋਟਾ ਮੋਟਾ ਹੀ ਰੱਖਣਾ। ਇਹਦੇ ਵਿੱਚ ਠੰਡੀ ਠੰਡੀ ਬਰਫ਼ ਦੇ ਸਕੂਪ ਹੋਰ ਪਾ ਦਾਂਗੇ। ਲਓ ਜੀ, ਸਾਡੀ ਗਰਮੀਆਂ ਵਿੱਚ ਠੰਡੀ ਠੰਡੀ ਖੀਰੇ ਵਾਲੀ ਡਰਿੰਕਸ ਜਿਹੜੀ ਆ ਪੀਣ ਵਾਸਤੇ ਤਿਆਰ ਹੋ ਗਈ ਆ। ਤੇ ਇਹਦੇ ਨਾਲ ਇਹ ਆ ਵੀ ਗਰਮੀ ਦੇ ਵਿੱਚ ਖੀਰਾ ਠੰਡਾ ਤੇ ਇਹਦੇ ਨਾਲ ਸਾਨੂੰ ਗਰਮੀ ਵਿੱਚ ਬਹੁਤ ਰਾਹਤ ਮਿਲੂਗੀ। ਤੇ ਹੁਣ ਇਹਨੂੰ ਅਸੀਂ ਆਰਾਮ ਨਾਲ ਸਟ੍ਰੋਕ ਵੀ ਲਾ ਦਿੰਨੇ ਇਹਦੇ ਵਿੱਚ। ਲਓ ਜੀ, ਤੁਸੀਂ ਵੀ ਇਸ ਤਰੀਕੇ ਦੇ ਨਾਲ ਖੀਰੇ ਤੇ ਆਪਣੇ ਸਾਰੇ ਘਰਾਂ ਵਿੱਚ ਹੁੰਦੇ, ਪੁਦੀਨਾ ਵੀ ਹੁੰਦਾ ਵਾ, ਤੇ ਪਾ ਕੇ ਤੇ ਗਰਮੀਆਂ ਦੀ ਡਰਿੰਕਸ ਬਣਾਇਓ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ, ਕੋਈ ਕਮੈਂਟ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਠੀਕ ਵੀ ਲੱਗ ਰਿਹਾ ਜਾਂ ਨਹੀਂ। ਆਪ ਸਭ ਦਾ thank you.